ਉਸ ਭੈਣ ਤੇ ਕੀ ਬੀਤੀ ਹੋਣੀ ਆ ਕਿ ਜਿਹਦਾ ਭਾਈ ਅਠਾਈ ਸਾਲਾਂ ਤੋਂ ਕੌਮ ਦੇ ਲਈ ਜੇਲ੍ਹ ਦੇ ਅੰਦਰ ਆ। ਅਸੀਂ ਕਿਹੜੇ ਜੱਜ ਲੱਗੇ ਆ?
ਹੂੰ
ਅਸੀਂ ਕਿਹੜੇ ਜੱਜ ਲੱਗੇ ਆ? ਹੁਣ ਅਸੀਂ ਕਿਹੜੇ ਜੱਜ ਦੀ ਕੁਰਸੀ ਤੇ ਬੈਠ ਕੇ ਤੁਹਾਡੀ ਸਜ਼ਾ ਮਾਫ ਕਰਾ ਦਈਏ? ਹੋਰ ਸ਼੍ਰੋਮਣੀ ਕਮੇਟੀ ਕੀ ਕਰੇ? ਅਸੀਂ ਤਾਂ ਪੈਸੇ ਲਾਤੇ, ਅਸੀਂ ਤਾਂ ਲੱਖਾਂ ਰੁਪਏ ਖਰਚਤੇ, ਜੇ ਕੋਈ ਗੱਲ ਨਹੀਂ ਬਣੀ ਤੇ ਫਿਰ ਇਹ 'ਚ ਸਾਡਾ ਕੀ ਕਸੂਰ ਹੈ?
ਹੂੰ
ਬੀਬੀ ਜੀ, ਤੁਹਾਡੇ ਆਪਣੇ ਰੁਪਈਏ ਨਹੀਂ ਹੈਗੇ ਉਹ। ਜੇ ਕੋਈ ਦੋ ਚਾਰ ਲੱਖ ਰੁਪਈਆ ਤੁਸੀਂ ਖਰਚ ਵੀ ਕਰਤਾ ਤਾਂ ਫਿਰ ਉਹਦੇ ਵਿੱਚ ਤੁਹਾਡੀ ਕਿਹੜੀ ਉਹ ਹੈ?
ਹੂੰ
ਤੁਸੀਂ ਆਪਣੀ ਜੇਬ ਚੋਂ ਲਾਏ ਨੇ। ਰਾਜੋਆਣਾ ਸ਼੍ਰੋਮਣੀ ਕਮੇਟੀ ਨਾਲ ਕਹਿੰਦੇ ਕਿਉਂ ਤਲਖੀ ਕਰ ਰਹੇ ਨੇ? ਸਿੱਧਾ ਕਹਿ ਦੇਣ ਨਾ ਵੀ ਮੈਂ ਰਾਜੋਆਣਾ ਦਾ ਸਮਰਥਨ ਨਹੀਂ ਕਰਦੀ।
ਹੂੰ
ਕੀ ਤੁਹਾਡੀ ਸਹਿਮਤੀ ਸੀ ਉਸ ਦੇ ਨਾਲ ਧਾਮੀ ਸਾਹਿਬ? ਕਿਰਨਜੋਤ ਕੌਰ ਨੇ ਇਹ ਪੋਸਟ ਕਿਉਂ ਪਾਈ?
ਹੂੰ
ਵੱਡਾ ਸਵਾਲ ਇਹ। ਅਠਾਈ ਸਾਲ ਕੋਈ ਵੀ ਬੰਦਾ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਤੇ ਉਹ ਵੀ ਫਾਂਸੀ ਵਾਲੀ ਚੱਕੀ ਦੇ ਵਿੱਚ ਕੱਟ ਕੇ ਦਿਖਾ ਦੇਵੇ।
ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਜੇਲ੍ਹ 'ਚ ਭੁੱਖ ਹੜਤਾਲ ਕਰਨ ਤੋਂ ਬਾਅਦ ਐਸਜੀਪੀਸੀ ਮੈਂਬਰ ਕਿਰਨਜੋਤ ਕੌਰ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਬਿਆਨ ਤੋਂ ਬਾਅਦ ਕਾਫੀ ਜ਼ਿਆਦਾ ਤਲਖੀ ਮਚੀ ਆ। ਰਾਜੋਆਣਾ ਦੇ ਪਰਿਵਾਰ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਐਸਜੀਪੀਸੀ ਮੈਂਬਰ ਬੀਬੀ ਕਿਰਨਜੋਤ ਕੌਰ ਦੇ ਵੱਲੋਂ ਇੱਕ ਵਿਵਾਦਤ ਬਿਆਨ ਦਿੱਤਾ ਗਿਆ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਉੱਤੇ, ਕਾਫੀ ਜ਼ਿਆਦਾ ਤਲਖੀ ਮਚ ਚੁੱਕੀ ਆ, ਪਰਿਵਾਰ ਵਿਰੋਧ ਕਰ ਰਿਹਾ। ਪਹਿਲਾਂ ਤਾਂ ਬਿਆਨ ਦੱਸ ਦਿਓ ਤੇ ਫਿਰ ਉਹ ਤਲਖੀ ਕਿਉਂ ਮੱਚੀ ਆ, ਇਹ ਵੀ ਦੱਸ।
ਰਾਜਦੀਪ, ਕੱਲਾ ਭਾਈ ਰਾਜੋਆਣਾ ਦਾ ਪਰਿਵਾਰ ਜਾਂ ਉਹਨਾਂ ਦੀ ਭੈਣ ਕਮਲਦੀਪ ਕੌਰ ਨਹੀਂ, ਸੰਗਤ ਵੀ ਕਾਫੀ ਵਿਰੋਧ ਕਰ ਰਹੀ ਹੈ।
ਹੂੰ
ਅਸੀਂ ਦੇਖ ਰਹੇ ਹਾਂ ਕਿ ਜਦੋਂ ਦੀ ਉਹਨਾਂ ਨੇ ਅੱਜ ਪੋਸਟ ਪਾਈ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਸਮਾਂ ਇਸ ਤਰੀਕੇ ਦੀਆਂ ਗੱਲਾਂ ਕਰਨ ਵਾਲਾ ਹੈ ਹੀ ਨਹੀਂ। ਮੰਨਿਆ ਬੀਬੀ ਕਿਰਨਜੋਤ ਕੌਰ ਐਸਜੀਪੀਸੀ ਤੋਂ ਵੱਖ ਹੋ ਕੇ ਸੋਚਦੇ ਨੇ ਤੇ ਕਰਦੇ ਵੀ ਨੇ। ਪਹਿਲਾਂ ਵੀ ਉਹਨਾਂ ਦੇ ਬਹੁਤ ਸਾਰੇ ਇਸ ਤਰੀਕੇ ਦੇ ਬਿਆਨ ਆਉਂਦੇ ਰਹਿੰਦੇ ਸੀ ਤੇ ਅਸੀਂ ਖੁਦ ਵੀ ਉਹਨਾਂ ਦੇ ਬਿਆਨਾਂ ਦਾ ਪਹਿਲਾਂ ਸਮਰਥਨ ਕਰ ਚੁੱਕੇ ਹਾਂ, ਕਿਉਂਕਿ ਉਸ ਉਸ ਜਿਸ ਸਮੇਂ ਤੇ ਉਹਨਾਂ ਨੇ ਉਹ ਬਿਆਨ ਦਿੱਤੇ ਸੀ ਉਸ ਸਮੇਂ ਦੇ ਹਿਸਾਬ ਦੇ ਨਾਲ ਉਹਨਾਂ ਦੇ ਬਿਆਨ ਢੁਕਵੇਂ ਲੱਗਦੇ ਸੀ, ਸਾਰਥਕ ਲੱਗਦੇ ਸੀ। ਇਸ ਕਰਕੇ ਮੀਡੀਆ ਵੀ ਉਹਨਾਂ ਦੇ ਕਿਤੇ ਨਾ ਕਿਤੇ ਬਿਆਨਾਂ ਦਾ ਸਮਰਥਨ ਕਰਦਾ ਸੀ। ਪਰ ਅੱਜ ਜੇਕਰ ਆਪਾਂ ਹੁਣ ਗੱਲ ਕਰੀਏ, ਜਿਹੜਾ ਅੱਜ ਉਹਨਾਂ ਨੇ ਪੋਸਟ ਪਾਈ ਹੈ ਭਾਈ ਰਾਜੋਆਣਾ ਦੇ ਖਿਲਾਫ ਤੇ ਉਹਨਾਂ ਦੇ ਪਰਿਵਾਰ ਦੇ ਖਿਲਾਫ, ਰਾਜਦੀਪ, ਇਹ ਬਹੁਤ ਅਫਸੋਸਜਨਕ ਹੈ।
ਹੂੰ
ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜੇ ਸਿੰਘ ਸਹਿਬਾਨ ਜੁਟੇ ਹੋਏ ਨੇ, ਉਹ ਮੀਟਿੰਗ ਕਰ ਰਹੇ ਨੇ, ਉੱਥੇ ਮੀਟਿੰਗ ਚੱਲ ਰਹੀ ਹੈ ਕਿ ਇਸ ਮਾਮਲੇ ਨੂੰ ਕਿਵੇਂ ਸੁਲਝਾਇਆ ਜਾਵੇ, ਕੇਂਦਰ ਸਰਕਾਰ ਤੇ ਕਿਵੇਂ ਦਬਾਅ ਬਣਾਇਆ ਜਾਏ।
ਜੀ।
ਤੇ ਉਧਰ ਭਾਈ ਰਾਜੋਆਣਾ ਭੁੱਖ ਹੜਤਾਲ ਤੇ ਨੇ, ਅੱਜ ਦੂਸਰਾ ਦਿਨ ਹੈ।
ਹੂੰ
ਉਹ ਕਹਿੰਦੇ ਕਿ ਮੈਂ ਕੁਝ ਖਾਣਾ ਨਹੀਂ ਜਦੋਂ ਤੱਕ ਤੁਸੀਂ ਜਿਹੜੀ ਪਟੀਸ਼ਨ ਪਾਈ ਹੈ ਐਸਜੀਪੀਸੀ ਨੇ ਰਾਸ਼ਟਰਪਤੀ ਨੂੰ, ਉਹ ਜਦੋਂ ਤੱਕ ਤੁਸੀਂ ਵਾਪਸ ਨਹੀਂ ਲੈਂਦੇ।
ਹੂੰ
ਇੱਕ ਪਾਸੇ ਤਾਂ ਸਿੱਖ ਕੌਮ, ਸਿੱਖ ਕੌਮ ਦੀਆਂ ਸੰਸਥਾਵਾਂ ਐਸਜੀਪੀਸੀ ਵਰਗੀਆਂ ਤੇ ਸਰਵੋੱਚਮ ਸਾਡਾ ਅਕਾਲ ਤਖਤ ਸਾਹਿਬ, ਉੱਥੇ ਇਹ ਚੀਜ਼ਾਂ ਵਿਚਾਰੀਆਂ ਜਾ ਰਹੀਆਂ ਨੇ ਕਿ ਇਸ ਮਸਲੇ ਨੂੰ ਹੱਲ ਕਿਵੇਂ ਕੀਤਾ ਜਾਏ।
ਹੂੰ
ਤੇ ਉਦੋਂ ਹੀ ਇੱਕ ਐਸਜੀਪੀਸੀ ਦੇ ਮੈਂਬਰ ਉੱਠ ਕੇ ਜੇ ਇਸ ਤਰੀਕੇ ਦੀ ਬੇਤੁਕੀ ਜੀ ਜਿਹੜਾ ਪੋਸਟ ਪਾ ਦਿੰਦੇ ਨੇ ਤੇ ਤਲਖੀ ਵਧਣੀ ਹੀ ਸੀ।
ਹੂੰ ਹੂੰ
ਹੁਣ ਸਭ ਤੋਂ ਪਹਿਲੀ ਗੱਲ ਇਹ ਹੈ, ਕਿਰਨਜੋਤ ਕੌਰ ਨੇ ਇਹ ਪੋਸਟ ਕਿਉਂ ਪਾਈ?
ਹੂੰ
ਵੱਡਾ ਸਵਾਲ ਇਹ ਹੈ। ਜੇ ਪਾਈ ਹੈ ਤਾਂ ਕੀ ਉਹਨਾਂ ਦਾ ਨਿੱਜੀ ਵਿਚਾਰ ਸੀ ਉਹ, ਜਾਂ ਕੀ ਉਹਨਾਂ ਨੇ ਪੂਰੀ ਐਸਜੀਪੀਸੀ ਨੂੰ ਧਿਆਨ ਦੇ ਵਿੱਚ ਰੱਖ ਕੇ ਜਾਂ ਐਸਜੀਪੀਸੀ ਦੇ ਵੱਲੋਂ ਉਹ ਪੋਸਟ ਪਾਈ ਹੈ?
ਹੂੰ
ਪਹਿਲਾਂ ਤਾਂ ਇਹ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ। ਜੇ ਉਹ ਆਪ ਕਲੀਅਰ ਨਹੀਂ ਕਰਦੇ, ਫਿਰ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਅੱਗੇ ਆ ਕੇ ਇਹ ਗੱਲ ਕਲੀਅਰ ਕਰਨੀ ਚਾਹੀਦੀ ਹੈ ਕਿ ਇਹ 'ਚ ਐਸਜੀਪੀਸੀ ਦਾ ਕੋਈ ਇਹਦਾ ਬਿਆਨ ਨਾ ਸਮਝਿਆ ਜਾਏ, ਇਹ ਨਿਰੋਲ ਕਿਰਨਜੋਤ ਕੌਰ ਦਾ ਨਿੱਜੀ ਬਿਆਨ ਹੈ।
ਜੀ ਜੀ।
ਹੁਣ ਗੱਲ ਇਹ ਹੈ, ਉਹ ਕਹਿੰਦੇ ਆਪਣੀ ਪੋਸਟ ਦੇ ਵਿੱਚ ਕਹਿੰਦੇ ਕਿ ਰਾਜੋਆਣਾ ਸ਼੍ਰੋਮਣੀ ਕਮੇਟੀ ਨਾਲ ਕਹਿੰਦੇ ਕਿਉਂ ਤਲਖੀ ਕਰ ਰਹੇ ਨੇ?
ਜੀ।
ਸ਼੍ਰੋਮਣੀ ਕਮੇਟੀ ਕਹਿੰਦੇ ਕਿਹੜੀ ਜੱਜ ਹੈ ਵੀ ਜਿਹੜੀ ਜੱਜ ਦੀ ਕੁਰਸੀ ਤੇ ਬਹਿ ਕੇ ਤੁਹਾਡੀ ਸਜ਼ਾ ਦੀ ਅਪੀਲ ਤੇ ਅਸੀਂ ਫੈਸਲਾ ਕਰ ਦਾਂਗੇ। ਇੱਕ ਗੱਲ। ਦੂਸਰਾ ਉਹ ਕਹਿੰਦੇ, ਬਹੁਤ ਸ਼ਰਮਨਾਕ ਗੱਲ ਹੈ ਇਹ ਮੈਨੂੰ ਲੱਗੀ ਆ ਪਰਸਨਲੀ ਵੀ।
ਬਿਲਕੁਲ।
ਦੂਜਾ ਉਹ ਕਹਿੰਦੇ ਕਹਿੰਦੇ ਕਿ ਤੁਹਾਡੇ ਵਕੀਲਾਂ ਤੇ ਐਸਜੀਪੀਸੀ ਨੇ ਲੱਖਾਂ ਰੁਪਏ ਖਰਚ ਕੀਤੇ ਨੇ ਜਿਹੜੇ ਚੜ੍ਹਤ ਦੇ ਚੜੇ ਸੀ। ਮਤਲਬ ਮੇਣਾ ਸਾਡੀ ਕੌਮ 'ਚ ਸਾਨੂੰ ਸਿਖਾਇਆ ਗਿਆ ਰਾਜਦੀਪ, ਕਿਸੇ ਤੇ ਅਹਿਸਾਨ ਕਰੋ ਨਾ, ਉਹਨੂੰ ਕਦੇ ਨਾ ਜਤਾਓ।
ਜਿਵੇਂ ਕਹੀਏ ਮਿਹਣਾ ਮਾਰਤਾ ਇੱਕ ਤਰ੍ਹਾਂ ਦਾ। ਹੂੰ ਹੂੰ ਹੂੰ
ਇਹ ਸਾਡਾ ਸਿੱਖ ਧਰਮ ਵੀ ਕਿਸੇ ਦੀ ਅਸੀਂ ਬੁਰੇ ਸਮੇਂ 'ਚ ਮਦਦ ਕਰਦੇ ਹਾਂ, ਤੇ ਜੇ ਉਹਦੀ ਮਦਦ ਕਰਤੀ ਤਾਂ ਤੁਸੀਂ ਬਾਅਦ 'ਚ ਉਹ ਚੀਜ਼ ਜਤਾ ਨਹੀਂ ਸਕਦੇ।
ਹੂੰ
ਤੇ ਕਿਰਨਜੋਤ ਕੌਰ ਜੀ ਨੂੰ ਇੱਥੇ ਮਾਫੀ ਮੰਗਣੀ ਚਾਹੀਦੀ ਆ ਕਿ ਕਿਸ ਹੱਕ ਦੇ ਨਾਲ ਉਹਨਾਂ ਨੇ ਇਹ ਆਪਣੇ ਵੱਲੋਂ ਹੀ ਜਤਾਤਾ ਕਿ ਅਸੀਂ ਜੀ ਲੱਖਾਂ ਰੁਪਏ ਵਕੀਲਾਂ ਨੂੰ ਲਾਏ ਨੇ।
ਹੂੰ ਹੂੰ
ਬੀਬੀ ਜੀ, ਤੁਹਾਡੇ ਆਪਣੇ ਰੁਪਈਏ ਨਹੀਂ ਹੈਗੇ ਉਹ, ਉਹ ਲੋਕਾਂ ਦੇ ਵੱਲੋਂ ਚੜਾਇਆ ਗਿਆ ਚੜਾਵੇ ਦੇ ਲੱਖਾਂ ਰੁਪਈਏ ਸੀ।
ਹੂੰ ਜੀ।
ਤੁਸੀਂ ਆਪਣੀ ਪੋਸਟ ਤੇ ਥੱਲੇ ਤੁਸੀਂ ਕਮੈਂਟ ਹੀ ਪੜ੍ਹ ਲਓ, ਲੋਕ ਲੋਕ ਕਹਿ ਰਹੇ ਕਿ ਬੀਬੀ ਜੀ ਤੁਹਾਡੇ ਪੈਸੇ ਨਹੀਂ ਸਾਡੇ ਪੈਸੇ ਸੀ।
ਬਾਕੀ ਇਹ ਵੀ ਗੱਲ ਆ ਨਾ ਰਾਹੁਲ ਜੀ, ਉਹਨਾਂ ਨੇ ਜੀ
ਸਾਡੇ ਪੈਸੇ ਪੈਸਿਆਂ ਦੇ ਨਾਲ ਜੇ ਐਸਜੀਪੀਸੀ ਨੇ ਬਲਵੰਤ ਸਿੰਘ ਰਾਜੋਆਣਾ ਦੇ ਲਈ ਕੋਈ ਵਕੀਲ ਕਰ ਲਿਆ ਤਾਂ ਇਹ 'ਚ ਤੁਹਾਨੂੰ ਕੀ ਸਮੱਸਿਆ ਆ ਰਹੀ ਹੈ?
ਹੂੰ ਇਹ ਵੀ ਗੱਲ ਆ ਨਾ, ਬਲਵੰਤ ਸਿੰਘ ਰਾਜੋਆਣਾ ਨੇ ਜੋ ਉਸ ਸਮੇਂ ਕੀਤਾ ਉਹ ਕੋਈ ਉਹਨਾਂ ਨੇ ਆਪਣੇ ਪਰਸਨਲ ਨਿੱਜੀ ਸਵਾਰਥ ਲਈ ਨਹੀਂ ਕੀਤਾ ਸੀ, ਉਹ ਪੂਰੀ ਕੌਮ ਦੇ ਲਈ ਕੀਤਾ ਸੀ, ਪੂਰੇ ਪੰਜਾਬ ਦੇ ਨੌਜਵਾਨਾਂ ਦੇ ਲਈ ਕੀਤਾ ਸੀ।
ਉਹ ਇੱਕ ਹਾਂ ਉਹ ਕੌਮ ਦਾ ਦੇਖੋ ਗੁੱਸਾ ਸੀਗਾ, ਜਿਹੜੇ ਕਿ ਕੁਝ ਨੌਜਵਾਨ ਜਿਹੜੇ ਆਪਣੀ ਚੜ੍ਹਦੀ ਉਮਰ 'ਚ ਸੀਗੇ, ਉਹ ਆਪਣੀਆਂ ਭਾਵਨਾਵਾਂ ਨੂੰ ਕੰਟਰੋਲ ਕਰਕੇ ਨਹੀਂ ਰੱਖ ਸਕੇ।
ਹੂੰ ਹੂੰ
ਕਿਸੇ ਵੀ ਕੌਮ ਨੂੰ ਜਦ ਤੁਸੀਂ ਦਬਾਓਗੇ, ਤੁਸੀਂ ਕੁਚਲੋਗੇ, ਉਹਦਾ ਘਾਣ ਕਰੋਗੇ ਬਿਨਾਂ ਗੱਲ ਤੋਂ, ਬਿਨਾਂ ਕਸੂਰ ਤੋਂ, ਤਾਂ ਫਿਰ ਉਸ ਕੌਮ ਦੇ ਵਿੱਚੋਂ ਕੁਝ ਨੌਜਵਾਨ ਉੱਠਦੇ ਹੀ ਨੇ ਹਮੇਸ਼ਾ ਜਿਹੜਾ ਵਿਰੋਧ ਕਰਦੇ ਨੇ, ਤੇ ਫਿਰ ਉਸ ਨੌਜਵਾਨਾਂ ਤੋਂ ਗਲਤੀ ਵੀ ਹੋ ਜਾਂਦੀ ਹੈ।
ਹੂੰ ਹੂੰ
ਤੇ ਉਹ ਨੌਜਵਾਨ ਸੀ ਜਦੋਂ ਭਾਈ ਰਾਜੋਆਣਾ ਜਿਹੜੇ ਸਾਰੇ ਹੀ ਨੇ, ਜਗਤਾਰ ਸਿੰਘ ਹਵਾਰਾ ਹੋ ਗਏ, ਸਾਰੇ ਜਗਤਾਰ ਸਿੰਘ ਤਾਰਾ ਹੋਣੀ ਹੋ ਗਏ, ਤੇ ਉਹ ਨੌਜਵਾਨੀ ਦਾ ਇੱਕ ਆਕਰੋਸ਼ ਸੀਗਾ ਤੇ ਸਿੱਖ ਕੌਮ ਦੇ ਨੌਜਵਾਨਾਂ ਦਾ ਗੁੱਸਾ ਫੁੱਟਿਆ ਸੀ ਉਹ।
ਹੂੰ ਹੂੰ ਹੂੰ
ਠੀਕ ਹੈ, ਜੋ ਸਾਰਾ ਕੁਝ ਹੋਇਆ ਕਾਨੂੰਨ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਵੀ ਮਿਲੀਆਂ ਨੇ, ਤੇ ਉਹ ਪਿਛਲੇ ਛੱਬੀ ਕੋਈ ਸਤਾਈ ਕੋਈ ਅਠਾਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ।
ਹੂੰ
ਜੇ ਆਪਾਂ ਕਹੀਏ ਜੀ ਉਹ ਕਰਕੇ ਉਹ ਤਾਂ ਬੜੀ ਐਸ਼ ਦੀ ਜ਼ਿੰਦਗੀ ਬਤੀਤ ਕਰ ਰਹੇ ਸੀ, ਫਿਰ ਤਾਂ ਅਸੀਂ ਉਹਨਾਂ ਨੂੰ ਕਹੀਏ।
ਹੂੰ
ਅਠਾਈ ਸਾਲ ਅਠਾਈ ਸਾਲ ਕੋਈ ਵੀ ਬੰਦਾ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ, ਤੇ ਉਹ ਵੀ ਫਾਂਸੀ ਵਾਲੀ ਚੱਕੀ ਦੇ ਵਿੱਚ ਕੱਟ ਕੇ ਦਿਖਾ ਦੇਵੇ।
ਬਾਕੀ ਇਹ ਵੀ ਗੱਲ ਆ ਨਾ, ਜਿਹੜੀ ਉਹਨਾਂ ਨੇ ਹੁਣ ਮੰਗ ਰੱਖੀ ਹੈ ਕਿ ਮੇਰੀ ਅਪੀਲ ਸ਼੍ਰੋਮਣੀ ਕਮੇਟੀ ਨੇ ਜਿਹੜੀ ਪਾਈ ਸੀ ਉਹ ਵਾਪਸ ਲਵੇ। ਉਹਨਾਂ ਨੇ ਤਾਂ ਉਦੋਂ ਵੀ ਨਹੀਂ ਕਿਹਾ ਸੀ ਭਾਈ ਮੇਰੇ ਵਾਸਤੇ ਅਪੀਲ ਪਾਓ ਵੀ ਮੇਰੀ ਫਾਂਸੀ ਨੂੰ ਰੁਕਵਾਓ। ਉਹ ਤਾਂ ਉਦੋਂ ਵੀ ਕਹਿੰਦੇ ਸੀ ਮੈਨੂੰ ਫਾਂਸੀ ਦੇ ਦਿਓ, ਕੋਈ ਗੱਲ ਨਹੀਂ, ਮਨਜ਼ੂਰ ਆ ਸਾਨੂੰ।
ਹੂੰ ਹੂੰ ਮੈਂ ਉਹੀ ਗੱਲ ਹੈ, ਮੈਂ ਰਾਜਦੀਪ ਪੜ੍ਹਦਾ ਹੀ ਆ ਮੈਂ, ਕਿਉਂਕਿ ਮੈਨੂੰ ਲੱਗਦਾ ਨਾ ਮੈਂ ਸ਼ਾਇਦ ਕੁਝ ਇਹਦੇ ਵਿੱਚੋਂ ਚੀਜ਼ਾਂ ਸ਼ਾਇਦ ਭੁੱਲ ਨਾ ਜਾਵਾਂ, ਕਿਉਂਕਿ ਇਹ ਕਿਰਨਜੋਤ ਕੌਰ ਉਹਨਾਂ ਦਾ, ਬੀਬੀ ਕਿਰਨਜੋਤ ਕੌਰ ਉਹਨਾਂ ਨੇ ਜਿਹੜਾ ਬਿਆਨ ਪਾਇਆ ਸੀ ਨਾ।
ਹੂੰ ਹੂੰ ਜੀ ਬਿਲਕੁਲ, ਪੂਰੀ ਚਿੱਠੀ ਜਿਹੜੇ ਉਹਨਾਂ ਦਾ ਬਿਆਨ ਜ਼ਰੂਰ ਪੂਰਾ ਦਰਸ਼ਕਾਂ ਨੂੰ ਕਲੀਅਰ ਕਰ ਦਿਓ, ਕਿਉਂਕਿ ਜੋ ਉਹਨਾਂ ਨੇ ਲਾਈਨਾਂ ਲਿਖੀਆਂ ਨੇ ਉਹ ਹਰ ਇੱਕ ਅੱਜ ਉਸ ਸਿੱਖ ਕੌਮ ਦੇ ਨੁਮਾਇੰਦੇ ਦੇ ਉੱਤੇ, ਚਾਹੇ ਉਹ ਕੋਈ ਵੀ ਇੱਕ ਨਾਮ ਸਿੱਖ ਹੋਵੇ, ਚਾਹੇ ਕਿਸੇ ਅਹੁਦੇ ਤੇ ਬੈਠਾ, ਉਹਦੇ ਮਨਾਂ ਨੂੰ ਠੇਸ ਜ਼ਰੂਰ ਪਹੁੰਚੀ ਆ।
ਹਾਂ ਹੂੰ
ਕਿਉਂਕਿ ਸਾਡੇ ਅਸੀਂ ਤਾਂ ਲੋੜਵੰਦਾਂ ਨਹੀਂ ਕਹਿੰਦੇ, ਅਸੀਂ ਤਾਂ ਦੁਸ਼ਮਣ ਵੀ ਘਰੇ ਆ ਜੇ ਅਸੀਂ ਉਹਦੀ ਵੀ ਮਦਦ ਕਰ ਦਿੰਦੇ ਆ, ਇਹ ਤਾਂ ਫੇਰ ਸਾਡਾ ਆਪਣਾ ਸੀਗਾ।
ਹੂੰ ਹਾਂ ਬਿਲਕੁਲ। ਆ ਆ ਆ ਦੇਖੋ, ਚਲੋ ਬੀਬੀ ਜੀ ਕਹਿ ਰਹੇ ਨੇ, ਕਹਿੰਦੇ ਗੱਲ ਸਮਝ ਨਹੀਂ ਆਈ, ਫੈਸਲਾ ਸਰਕਾਰ ਨੇ ਕੀਤਾ ਨਹੀਂ, ਸ਼੍ਰੋਮਣੀ ਕਮੇਟੀ ਤੇ ਕਾਹਦਾ ਗੁੱਸਾ?
ਹੂੰ ਹੂੰ
ਸ਼੍ਰੋਮਣੀ ਕਮੇਟੀ ਨੇ ਚੜਤ ਦੇ ਲੱਖਾਂ ਰੁਪਏ ਵਕੀਲਾਂ ਦੀਆਂ ਫੀਸਾਂ ਤੇ ਖਰਚ ਕੀਤੇ, ਹੋਰ ਕਹਿੰਦੀ ਕੀ ਕਰੇ, ਹੋਰ ਸ਼੍ਰੋਮਣੀ ਕਮੇਟੀ ਕੀ ਕਰੇ, ਅਸੀਂ ਤਾਂ ਪੈਸੇ ਲਾਤੇ।
ਹੂੰ ਹੂੰ
ਇਹ ਭਾਵ ਜਤਾਇਆ ਜਾ ਰਿਹਾ ਕਿ ਅਸੀਂ ਤਾਂ ਜੀ ਦੇਖੋ ਲੱਖਾਂ ਰੁਪਏ ਲਾ ਕੇ ਤੁਹਾਡੇ ਲਈ ਵਕੀਲ ਕਰਤੇ, ਹੁਣ ਉਹ 'ਚ ਜੇ ਕੁਝ ਬਣਿਆ ਨਹੀਂ ਤਾਂ ਅਸੀਂ ਹੋਰ ਕੀ ਕਰੀਏ।
ਹੂੰ
ਚਲੋ ਇਹ ਭਾਵਨਾ ਇਹ ਚੋਂ ਨਿਕਲਦੀ ਹੈ।
ਜੀ।
ਮੂੰਹ ਬੋਲੀ ਭੈਣ ਤੇ ਵੀ ਖਰਚ ਕੀਤਾ। ਮੂੰਹ ਬੋਲੀ ਭੈਣ ਕੌਣ?
ਅੱਛਾ, ਕਮਲਦੀਪ ਕੌਰ।
ਕਮਲਦੀਪ ਕੌਰ। ਖਰਚ ਕੀਤਾ, ਕਿਹੜਾ ਖਰਚ ਕੀਤਾ?
ਹੂੰ ਹੂੰ
ਜੇ ਕੋਈ ਦੋ ਚਾਰ ਲੱਖ ਰੁਪਇਆ ਤੁਸੀਂ ਖਰਚ ਵੀ ਕਰਤਾ ਤਾਂ ਫਿਰ ਉਹਦੇ ਵਿੱਚ ਤੁਹਾਡੀ ਕਿਹੜੀ ਉਹ ਹੈ?
ਹੂੰ ਹੂੰ
ਤੁਸੀਂ ਆਪਣੀ ਜੇਬ ਚੋਂ ਲਾਏ ਨੇ? ਲੋਕਾਂ ਦੇ ਪੈਸੇ ਵਿੱਚ ਚੜ੍ਹ ਚੜਾਏ ਚੜਾਏ ਹੋਏ ਪੈਸੇ ਤੁਸੀਂ ਅੱਗੇ ਕਿਸੇ ਕੰਮ ਦੇ ਲਈ ਵਰਤਦੇ ਹੋ, ਤੇ ਤੁਸੀਂ ਜੇਬ ਚੋਂ ਲਾਏ ਹੁੰਦੇ ਫਿਰ ਤਾਂ ਤੁਸੀਂ ਕਹਿ ਸਕਦੇ ਸੀ ਕਿ ਜੀ ਮੈਂ ਆਪਣੀ ਜੇਬ ਚੋਂ ਲਾਏ ਨੇ।
ਹੂੰ ਹੂੰ
ਇਹ ਬੀਬੀ ਜੀ ਨੂੰ ਜਵਾਬ ਇਹਦਾ ਦੇਣਾ ਪੈਣਾ।
ਜੀ।
ਅੱਗੇ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਜੱਜ ਦੀ ਥਾਂ ਬੈਠ ਕੇ ਫੈਸਲਾ ਨਹੀਂ ਕਰ ਸਕਦੀ, ਨਾ ਹੀ ਸ਼੍ਰੋਮਣੀ ਕਮੇਟੀ ਦਾ ਕੰਮ ਧਰਨੇ ਦੇਣਾ ਹੈ।
ਹੂੰ ਹੂੰ
ਆਖਿਰ ਭਾਈ ਰਾਜੋਆਣਾ ਨੂੰ ਸਲਾਹ ਕੌਣ ਦੇ ਰਿਹਾ? ਧਮਕੀ ਸਰਕਾਰ ਨੂੰ ਦੇਣੀ ਫਿਰ ਵੀ ਸਮਝ ਆਉਂਦੀ ਹੈ, ਕਹਿੰਦੇ ਕਿ ਸਾਨੂੰ ਧਮਕੀ ਨਾ ਦਿਓ।
ਹੂੰ
ਬਈ ਧਮਕੀ ਨਾ ਦੇਵੇ ਤੁਹਾਨੂੰ ਬੰਦਾ ਤੇ ਫਿਰ ਹੋਰ ਕੀ ਕਰੇ?
ਹੂੰ
ਉਸ ਬੰਦੇ ਨੇ ਜਿਹੜੀ ਤੁਸੀਂ ਰਾਜਦੀਪ ਗੱਲ ਕਹੀ ਹੈ, ਦੋ ਹਜ਼ਾਰ ਬਾਰਾਂ ਦੇ ਵਿੱਚ ਤਰੀਕ ਮਿੱਥੀ ਗਈ ਸੀ ਕਿ ਭਾਈ ਰਾਜੋਆਣਾ ਨੂੰ ਫਾਂਸੀ ਦੇ ਦਿੱਤੀ ਜਾਏਗੀ, ਅਦਾਲਤ ਦਾ ਹੁਕਮ ਸੀ।
ਹੂੰ ਹੂੰ ਜੀ।
ਉਸ ਵੇਲੇ ਸਰਕਾਰ ਸੀ ਅਕਾਲੀ ਦਲ ਦੀ, ਤੇ ਅਕਾਲੀ ਦਲ ਦੀ ਸਰਕਾਰ ਨੇ ਫਿਰ ਸੈਂਟਰ ਨੂੰ ਲਿਖਿਆ ਸੀ ਜਾ ਕੇ, ਤੇ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰੀ ਸੀਗੀ, ਐਸਜੀਪੀਸੀ ਨੂੰ ਵੀ ਬੇਨਤੀ ਕਰੀ ਸੀ ਕਿ ਜੇ ਰਾਜੋਆਣਾ ਨੂੰ ਫਾਂਸੀ ਦੇ ਦਿੱਤੀ ਗਈ ਤਾਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਜਾਊਗਾ, ਸਰਕਾਰ ਤੋਂ ਸੰਭਣਾ ਨਹੀਂ।
ਹੂੰ ਜੀ।
ਇਹ ਹਵਾਲਾ ਦਿੱਤਾ ਗਿਆ ਸੀ।
ਹੂੰ
ਤੇ ਫਿਰ ਉਸ ਤੋਂ ਬਾਅਦ ਐਸਜੀਪੀਸੀ ਨੇ ਉਹ ਜਿਹੜੀ ਮਰਸੀ ਪਟੀਸ਼ਨ ਹੈ ਉਹ ਪਾਈ ਸੀ।
ਹੂੰ
ਉਦੋਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਦੋ ਹਜ਼ਾਰ ਤੇਈ ਆ ਗਈ ਹੈ, ਲਗਭਗ ਤਿੰਨ ਚਾਰ ਕੁ ਮਹੀਨੇ ਘੱਟ ਬਾਰਾਂ ਸਾਲ ਹੋ ਗਏ ਨੇ।
ਹੂੰ
ਬਈ ਬਾਰਾਂ ਸਾਲ, ਇੱਕ ਤਾਂ ਪਹਿਲੀ ਗੱਲ ਇਹ ਹੈ ਕਿ ਉਹ ਰਾਜੋਆਣਾ ਨੇ ਨਹੀਂ ਕਿਹਾ ਸੀ ਕਿ ਤੁਸੀਂ ਮੇਰੀ ਸਜ਼ਾ ਮਾਫ ਕਰਾਓ।
ਜੀ।
ਚਲੋ ਜੇ ਤੁਸੀਂ ਕਰਵਾ ਵੀ ਦਿੱਤੀ ਤਾਂ ਫਿਰ ਫਰਜ਼ ਤਾਂ ਦੇਖੋ ਤੁਹਾਡਾ ਹੀ ਬਣਦਾ।
ਹੂੰ
ਇੱਕ ਤਾਂ ਬੰਦਾ ਪਹਿਲਾਂ ਅਠਾਈ ਸਾਲ ਉਹ ਜੇਲ੍ਹ ਕੱਟ ਰਿਹਾ ਸੀ, ਫਿਰ ਉਸ ਤੋਂ ਬਾਅਦ ਜਦੋਂ ਫਾਂਸੀ ਦਾ ਸਮਾਂ ਆਉਣ ਲੱਗਿਆ, ਫਿਰ ਤੁਸੀਂ ਇਹ ਕਿਹਾ ਕਿ ਨਹੀਂ ਜੀ ਫਾਂਸੀ ਨਹੀਂ ਹੋ ਸਕਦੀ ਤੇ ਸਾਨੂੰ ਇਹ ਪਟੀਸ਼ਨ ਪਾਉਣੀ ਪਊਗੀ।
ਹੂੰ ਹੂੰ
ਤੁਸੀਂ ਉਸ ਤੇ ਕਾਰਵਾਈ ਨਹੀਂ ਕਰ ਸਕੇ।
ਹੂੰ
ਭਾਈ ਤੁਸੀਂ ਸੀ, ਕਿਸੇ ਨੇ ਤੁਹਾਡਾ ਹੱਥ ਨਹੀਂ ਫੜਿਆ ਸੀ ਕਿ ਤੁਸੀਂ ਭਾਈ ਪਾਓ, ਜਾਂ ਭਾਈ ਰਾਜੋਆਣਾ ਨੇ ਤੁਹਾਨੂੰ ਥੋੜ੍ਹੀ ਕਿਹਾ ਸੀਗਾ ਕਿ ਪਾਓ ਯਾਰ ਮੈਂ, ਹਾਂ ਉਹਨਾਂ ਨੇ ਇਹ ਥੋੜ੍ਹੀ ਕਿਹਾ ਸੀ ਕਿ ਮੈਂ ਫਾਂਸੀ ਤੋਂ ਡਰਦਾ ਜੀ, ਮੈਨੂੰ ਫਾਂਸੀ ਤੋਂ ਬਚਾ ਲਓ।
ਹੂੰ ਜਾਂ ਉਹਨਾਂ ਦੀ ਭੈਣ ਨੇ ਥੋੜ੍ਹੀ ਆ ਕੇ ਕਿਹਾ ਸੀ ਵੀ ਭਾਈ ਮੇਰੇ ਭਰਾ ਨੂੰ ਬਚਾ ਲਓ। ਬਿਲਕੁਲ।
ਉਹ ਤਾਂ ਕਹਿੰਦੇ ਕਿ ਮੈਨੂੰ ਕੱਲ੍ਹ ਦੇ ਚਾੜ ਦਿਓ, ਅੱਜ ਚਾੜ ਦਿਓ।
ਹੂੰ ਹੁਣ ਵੀ ਉਹੀ ਗੱਲ ਕਹਿ ਰਹੇ ਆ, ਕਹਿੰਦੇ ਮੈਨੂੰ ਤਾਂ ਫਾਂਸੀ ਦੇ ਦਿਓ, ਕੋਈ ਚੱਕਰ ਨਹੀਂ।
ਉਹ ਤਾਂ ਹਾਂ ਉਹ ਤਾਂ ਤਿਆਰੀ ਹੈ, ਉਧਰੋਂ ਤਾਂ ਚੜ੍ਹਦੀ ਕਲਾ ਹੈ, ਠੀਕ ਹੈ।
ਹੂੰ
ਪਰ ਹੁਣ ਜੇ ਤੁਸੀਂ ਪਾਈ ਹੈ ਤੇ ਉਹਦੀ ਜਵਾਬਦੇਹੀ ਤਾਂ ਤੁਹਾਨੂੰ ਹੀ ਦੇਣੀ ਪਏਗੀ।
ਜੀ।
ਬੰਦਾ ਤਾਂ ਤੁਹਾਨੂੰ ਇਹ ਕਹੂਗਾ ਵੀ ਭਾਈ ਇਹ ਕੀ ਨਾਟਕ ਹੀ ਲਾਇਆ, ਠੀਕ ਹੈ, ਜਾਂ ਤਾਂ ਤੁਸੀਂ ਉਹਨੂੰ ਵਾਪਸ ਲੈ ਲਓ ਜਾਂ ਫਿਰ ਉਹਦੇ ਤੇ ਕੋਈ ਕਾਰਵਾਈ ਕਰਵਾ ਦਿਓ।
ਜੀ ਬਿਲਕੁਲ।
ਇਹੀ ਗੱਲ ਕਹਿ ਰਹੇ ਨੇ, ਇਹਦੇ ਵਿੱਚ ਗਲਤ ਕੀ ਹੈ? ਤੇ ਫਿਰ ਉਤੋਂ ਬੀਬੀ ਕਿਰਨਜੋਤ ਕੌਰ ਜੀ ਆ ਕੇ ਅਹਿਸਾਨ ਜਤਾ ਦਿੰਦੇ ਨੇ ਪੋਸਟ ਪਾ ਕੇ ਕਿ ਅਸੀਂ ਤਾਂ ਜੀ ਦੇਖੋ ਲੱਖਾਂ ਰੁਪਏ ਲਾ ਕੇ ਵਕੀਲ ਕਰ ਲਏ ਸੀ, ਹੁਣ ਅਸੀਂ ਜੇ ਉਹ 'ਚ ਕੁਝ ਹੋਇਆ ਨਹੀਂ ਤੇ ਫਿਰ ਅਸੀਂ ਕੀ ਕਰੀਏ।
ਹੂੰ ਹੂੰ ਮੈਂ ਬੀਬੀ ਜੀ ਨੂੰ ਇੱਥੇ ਇੱਕ ਗੱਲ ਪੁੱਛਣੀ ਚਾਹਾਂਗਾ। ਰਾਓ ਜੀ, ਤੁਸੀਂ ਦੇਖੋ ਅਠਾਈ ਸਾਲ ਅੱਜ ਬਲਵੰਤ ਸਿੰਘ ਰਾਜੋਆਣਾ ਨੂੰ ਹੋ ਗਏ ਜੇਲ੍ਹ 'ਚ ਬੰਦ ਬੈਠਿਆਂ ਨੂੰ, ਕਾਲ ਕੋਠੜੀ ਦੇ ਵਿੱਚ, ਹੈ ਨਾ।
ਹੂੰ
ਅਠਾਈ ਦਿਨ ਕੀ ਅਠਾਈ ਮਿੰਟ ਵੀ ਉਹ ਕਮਰੇ ਦੇ ਵਿੱਚ ਰਹਿਣਾ ਬੇਹੱਦ ਔਖਾ ਹੋ ਜਾਂਦਾ, ਤੇ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਅੱਧਾ ਜੀਵਨ ਜਿਹੜਾ ਉੱਥੇ ਅੰਦਰ ਬਤੀਤ ਕਰਤਾ।
ਹੂੰ ਹੂੰ
ਉਹਨਾਂ ਦੀ ਹਾਲਤ ਉਹਨਾਂ ਤੋਂ ਵੱਧ ਮੈਨੂੰ ਲੱਗਦਾ ਕੋਈ ਹੋਰ ਨਹੀਂ ਜਾਣ ਸਕਦਾ।
ਨਹੀਂ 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 ਜਾਣ ਸਕਦਾ। ਉਹ ਖੁਦ ਬੰਦਾ ਜਿਹੜਾ ਅਠਾਈ ਸਾਲ ਤੋਂ ਫਾਂਸੀ ਵਾਲੀ ਚੱਕੀ 'ਚ ਕੈਦ ਆ, ਜਿੱਥੇ ਪੂਰੀਆਂ ਲੱਤਾਂ ਬਾਹਾਂ ਖੁੱਲਦੀਆਂ ਵੀ ਨਹੀਂ ਬੰਦੇ ਦੀਆਂ, ਸਪੇਸ ਇੰਨੀ ਕੀ ਆ।
ਹੂੰ ਹੂੰ
ਤੇ ਦੂਸਰਾ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੀ ਭੈਣ ਬੀਬੀ ਕਮਲਦੀਪ ਕੌਰ ਜਿਹੜੀ ਪੂਰੀ ਸਿਦਕ ਦੇ ਨਾਲ ਲੱਗੇ ਹੋਏ ਨੇ, ਇਹ ਜਾਂਦੇ ਨੇ ਜੇਲ੍ਹ ਦੇ ਵਿੱਚ ਇੱਕ ਹਫ਼ਤੇ 'ਚ ਇੱਕ ਦਿਨ, ਮੰਗਲਵਾਰ ਨੂੰ ਉਹਨਾਂ ਨੂੰ ਦਿਨ ਮਿਲਦਾ, ਮੰਗਲਵਾਰ ਨੂੰ ਮੁਲਾਕਾਤ ਕਰ ਸਕਦੇ ਨੇ, ਉਹ ਲੱਗੇ ਹੋਏ ਨੇ।
ਹੂੰ
ਯਾਰ ਉਸ ਭੈਣ ਤੇ ਕੀ ਬੀਤੀ ਹੋਣੀ ਆ ਕਿ ਜਿਹਦਾ ਭਾਈ ਅਠਾਈ ਸਾਲਾਂ ਤੋਂ ਕੌਮ ਦੇ ਲਈ ਜੇਲ੍ਹ ਦੇ ਅੰਦਰ ਆ ਹੈ, ਤੇ ਸ਼੍ਰੋਮਣੀ ਕਮੇਟੀ ਨੇ ਉਹ ਪਟੀਸ਼ਨ ਪਾਈ, ਸ਼੍ਰੋਮਣੀ ਕਮੇਟੀ ਦੀ ਹੀ ਇੱਕ ਮੈਂਬਰ ਉੱਠ ਕੇ ਕਹਿ ਰਹੀ ਹੈ ਕਿ ਜੀ ਅਸੀਂ ਤਾਂ ਲੱਖਾਂ ਰੁਪਏ ਖਰਚ ਕੇ ਵਕੀਲ ਕਰ ਲਏ ਸੀ, ਜੇ ਕੁਝ ਬਣਿਆ ਨਹੀਂ ਤਾਂ ਸਾਡਾ ਤਾਂ ਇਹ 'ਚ ਕੋਈ ਕਸੂਰ ਨਹੀਂ।
ਹੂੰ
ਉਹ ਦੇਖੋ ਕਹਿਣ ਦਾ ਦੇਖੋ ਸਟਾਈਲ ਦੇਖੋ, ਕਹਿੰਦੇ ਇਹ ਤਾਨਾ ਨਹੀਂ ਤਾਂ ਹੋਰ ਕੀ ਹੈ। ਮੈਂ ਉਸ ਹਿਸਾਬ ਦੇ ਨਾਲ ਸੁਣਾਉਣਾ ਵੀ ਅਸੀਂ ਕਿਹੜੇ ਜੱਜ ਲੱਗੇ ਆ, ਅਸੀਂ ਕਿਹੜੇ ਜੱਜ ਲੱਗੇ ਆ, ਹੁਣ ਅਸੀਂ ਕਿਹੜੇ ਜੱਜ ਦੀ ਕੁਰਸੀ ਤੇ ਬੈਠ ਕੇ ਤੁਹਾਡੀ ਸਜ਼ਾ ਮਾਫ ਕਰਾ ਦਈਏ।
ਬਿਲਕੁਲ। ਹੂੰ ਹੂੰ
ਇਹ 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 ਇੱਕ ਭਾਵਨਾ ਉਹਨਾਂ ਦੇ ਸ਼ਬਦਾਂ 'ਚ, ਠੀਕ ਹੈ।
ਬਿਲਕੁਲ, ਇਹ ਭਾਵਨਾਵਾਂ ਬਿਲਕੁਲ।
ਤੇ ਅਗਲਾ, ਅਸੀਂ ਤਾਂ ਲੱਖਾਂ ਰੁਪਏ ਖਰਚ ਤੇ, ਅਸੀਂ ਤਾਂ ਲੱਖਾਂ ਰੁਪਏ ਖਰਚ ਤੇ, ਜੇ ਕੋਈ ਗੱਲ ਨਹੀਂ ਬਣੀ ਤੇ ਫਿਰ ਇਹ 'ਚ ਸਾਡਾ ਕੀ ਕਸੂਰ ਹੈ।
ਹੂੰ ਹੂੰ
ਅੱਗੇ ਕਹਿੰਦੇ ਕਿ ਰਾਜੋਆਣਾ ਨੂੰ ਪਤਾ ਨਹੀਂ ਸਲਾਹ ਕੌਣ ਦਿੰਦਾ। ਉਹ ਬੀਬੀ ਜੀ ਉਸ ਫਾਂਸੀ ਦੀ ਚੱਕੀ ਦੇ ਵਿੱਚ ਜਾ ਕੇ ਕਿਹੜਾ ਬੰਦਾ ਉਹਨਾਂ ਨੂੰ ਸਲਾਹ ਦੇ ਦੂ?
ਹੂੰ
ਨਾਲੇ ਜਿਹੜੇ ਬੰਦੇ ਨੇ ਅਠਾਈ ਸਾਲ ਜੇਲ੍ਹ 'ਚ ਕੱਟ ਲਏ ਹੋਣ ਤੇ ਉਹਨੂੰ ਕੋਈ ਸਲਾਹ ਦੇ ਸਕਦਾ?
ਨਾਲ ਇਹ ਵੀ ਗੱਲ ਆ ਨਾ, ਉਹਨਾਂ ਨਾਲ ਆਮ ਕੈਦੀਆਂ ਵਾਂਗੂ ਨਹੀਂ ਉਹਨਾਂ ਨੇ ਜੇਲ੍ਹ ਕੱਟੀ ਵੀ ਜਿਵੇਂ ਆਮ ਕੈਦੀ ਛੁੱਟੀ ਤੇ ਆ ਜਾਂਦੇ ਆ, ਪਰੋਲਾਂ ਮਿਲ ਜਾਂਦੀਆਂ ਹੈਗੀਆਂ।
ਨਾ ਨਾ, ਇੱਕ ਵਾਰ ਇੱਕ ਵਾਰ ਉਹਨਾਂ ਨੂੰ ਸਮਾਂ ਮਿਲਿਆ ਸੀ, ਉਹਨਾਂ ਦੇ ਪਿਤਾ ਜੀ ਦਾ ਸ਼ਾਇਦ ਦੇਹਾਂਤ ਹੋਇਆ ਸੀਗਾ, ਦੋ ਘੰਟਿਆਂ ਦੇ ਲਈ ਉਹ ਭੋਗ ਤੇ ਗਏ ਸੀਗੇ, ਮੈਨੂੰ ਇੰਨਾ ਕੁ ਯਾਦ ਆ, ਉਸ ਤੋਂ ਇਲਾਵਾ ਨਹੀਂ ਕੱਢਿਆ।
ਅਠਾਈ ਸਾਲਾਂ ਤੋਂ ਲਗਾਤਾਰ ਬੰਦ ਨੇ ਉਹ। ਹੂੰ ਉਹ ਵੀ ਦੋ ਘੰਟਿਆਂ ਦੇ ਲਈ ਰਾਹੁ ਜੀ। ਹੂੰ ਹੂੰ ਦੋ ਘੰਟਿਆਂ ਦੇ ਲਈ।
ਪਰ ਇਸੇ ਤੇ ਆਉਂਦੇ ਆ। ਹੁਣ ਬੀਬੀ ਕਿਰਨਜੋਤ ਕੌਰ ਜੀ ਨੂੰ ਚਾਹੀਦਾ ਕਿ ਜਾਂ ਤਾਂ ਉਹ ਆਪਣੇ ਇਹਨਾਂ ਸ਼ਬਦਾਂ ਦੀ, ਇਹ ਪਾਈ ਪੋਸਟ ਦੀ ਮਾਫੀ ਮੰਗ ਲੈਣ, ਨਹੀਂ ਫਿਰ ਉਹ ਕਲੀਅਰ ਕਰਨ ਵੀ ਤੁਸੀਂ ਰਾਜੋਆਣਾ ਦੇ ਖਿਲਾਫ ਹੋ। ਸਿੱਧਾ ਕਹਿ ਦੇਣ ਨਾ ਵੀ ਮੈਂ ਰਾਜੋਆਣਾ ਦਾ ਸਮਰਥਨ ਨਹੀਂ ਕਰਦੀ, ਰਾਜੋਆਣਾ ਨੂੰ ਫਾਂਸੀ ਜਿਹੜੀ ਆ ਉਹ ਸਜ਼ਾ ਮਾਫੀ ਨਹੀਂ ਹੋਣੀ ਚਾਹੀਦੀ। ਬੇਸ਼ੱਕ ਸ਼੍ਰੋਮਣੀ ਕਮੇਟੀ ਕਰਦੀ ਹੈ, ਬੇਸ਼ੱਕ ਕੌਮ ਕਹਿ ਰਹੀ ਹੈ ਕਿ ਸਜ਼ਾ ਮਾਫ ਹੋਣੀ ਚਾਹੀਦੀ ਹੈ, ਪਰ ਮੈਂ ਨਹੀਂ ਕਰਦੀ। ਇਹ ਕਹਿ ਦੋ, ਜੇ ਤੁਹਾਡੇ 'ਚ ਹਿੰਮਤ ਆ ਤਾਂ ਫਿਰ ਇਹ ਪੋਸਟ ਵੀ ਪਾ ਦਿਓ ਕਿ ਮੈਂ ਰਾਜੋਆਣਾ ਦੀ ਸਜ਼ਾ ਮਾਫੀ ਦੇ ਖਿਲਾਫ ਹਾਂ। ਠੀਕ ਹੈ, ਤੇ ਕੀ ਐਸਜੀਪੀਸੀ ਨੂੰ ਤੁਸੀਂ ਆਪਣਾ ਕਹਿ ਦਿਓ ਜਾ ਕੇ ਕਿ ਰਾਜੋਆਣਾ ਦੇ ਲਈ ਕੁਝ ਕਰਨ ਦੀ ਜ਼ਰੂਰਤ ਨਹੀਂ। ਕਿਹੜਾ ਕਿਸੇ ਨੇ ਤੁਹਾਨੂੰ ਕੁਝ ਕਿਹਾ? ਤੇ ਦੂਸਰੀ ਗੱਲ ਰਾਜਦੀਪ ਇਹ ਆ ਕਿ ਹੁਣ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਅੱਗੇ ਆਉਣਾ ਪਊਗਾ, ਕਿਉਂਕਿ ਉਹਨਾਂ ਦੇ ਹੀ ਇੱਕ ਪਰਿਵਾਰ ਦੇ ਮੈਂਬਰ, ਐਸਜੀਪੀਸੀ ਤਾਂ ਪਰਿਵਾਰ ਆ, ਉਹ ਮੈਂਬਰ ਨੇ, ਇੱਕ ਪਰਿਵਾਰ ਦੇ ਮੈਂਬਰ ਨੇ ਕਿਸ ਤਰੀਕੇ ਨਾਲ ਪੋਸਟ ਪਾਈ ਆ? ਕੀ ਤੁਹਾਡੀ ਸਹਿਮਤੀ ਸੀ ਉਸ ਦੇ ਨਾਲ ਧਾਮੀ ਸਾਹਿਬ?
ਹੂੰ
ਜੇ ਸਹਿਮਤੀ ਸੀ ਤਾਂ ਵੀ ਦੱਸੋ, ਜੇ ਸਹਿਮਤੀ ਨਹੀਂ ਸੀ ਤਾਂ ਦੱਸੋ ਕਾਰਵਾਈ ਕੀ ਕਰੋਗੇ?
ਬਿਲਕੁਲ।
ਠੀਕ ਹੈ, ਕਿਹੜਾ ਤੁਸੀਂ ਐਕਸ਼ਨ ਲਓਗੇ ਜਾਂ ਕਿਹੜਾ ਤੁਸੀਂ ਲੈ ਸਕਦੇ ਹੋ, ਕਿਹੜੇ ਤੁਹਾਡੇ ਕੋਲ ਅਧਿਕਾਰ ਕੋਈ, ਜੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਸੰਵਿਧਾਨ ਹੈ ਜੇ ਉਹ ਕੁਝ ਕਹਿੰਦਾ ਹੋਊਗਾ। ਪਰ ਇਹ ਗੱਲਾਂ ਜਿਹੜੀਆਂ ਉਹ ਵੀ ਇਸ ਸਮੇਂ ਤੇ, ਉਹ ਵੀ ਕਿਸੇ ਐਸਜੀਪੀਸੀ ਮੈਂਬਰ ਤੇ ਉਹ ਵੀ ਮਾਸਟਰ ਤਾਰਾ ਸਿੰਘ ਵਰਗੇ ਸਿੱਖ ਆਗੂ ਦੀ ਦੋਹਤਰੀ ਹੋਵੇ ਤੇ ਉਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਪੋਸਟ ਪਾਈ ਜਾਵੇ ਤੇ ਇਸ ਸਮੇਂ ਦੇ ਵਿੱਚ ਪੋਸਟ ਪਾਈ ਜਾਏ ਕਿ ਸਾਰੀ ਐਸਜੀਪੀਸੀ, ਸਮੁੱਚਾ ਅਕਾਲ ਤਖਤ, ਸਮੁੱਚੀ ਕੌਮ ਇਹ ਕੋਸ਼ਿਸ਼ ਕਰ ਰਹੀ ਹੈ ਕਿ ਭਾਈ ਰਾਜੋਆਣਾ ਨੇ ਜਿਹੜੀ ਭੁੱਖ ਹੜਤਾਲ ਕੀਤੀ ਹੈ ਉਹ ਸਮਾਪਤ ਕਰ ਦੇਣ, ਤੇ ਦੂਸਰੇ ਪਾਸੇ ਤੁਸੀਂ ਇਸ ਤਰੀਕੇ ਦੇ ਤੀਰ ਮਾਰਦੇ ਹੋ।
ਹੂੰ ਹੂੰ
ਮੇਰੀ ਬੀਬੀ ਕਮਲਦੀਪ ਕੌਰ ਦੇ ਨਾਲ ਫੋਨ ਤੇ ਗੱਲਬਾਤ ਹੋਈ ਸੀ, ਮੈਂ ਉਹਨਾਂ ਦਾ ਰਿਐਕਸ਼ਨ ਲੈ ਰਿਹਾ ਸੀ ਮੈਨੂੰ ਉਹਨਾਂ ਨੇ ਇੱਕ ਗੱਲ ਕਹੀ, ਸਿੱਧੀ ਜਾ ਕੇ ਦਿਲ 'ਚ ਵੱਜੀ ਹੈ, ਤੇ ਉਹ ਕਹਿੰਦੇ ਕਿ ਇੱਕ ਪਾਸੇ ਤਾਂ ਤੁਸੀਂ ਹਮਦਰਦੀ ਜਤਾਉਂਦੇ ਹੋ, ਇੱਕ ਪਾਸੇ ਤੁਸੀਂ ਤੀਰ ਵੀ ਮਾਰਦੇ ਹੋ।
ਜੀ।
ਫਿਰ ਉਹ ਭੈਣ ਜੀ ਨੇ ਇੱਕ ਗੱਲ ਬੀਬੀ ਕਿਰਨਜੋਤ ਕੌਰ ਨੂੰ ਕਹੀ ਸੀ, ਕਹਿੰਦੇ ਤੁਸੀਂ ਆਪਣੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਜਾਂ ਆਪਣੇ ਕਿਸੇ ਪੁੱਤਰ ਨੂੰ ਫਾਂਸੀ ਤੇ ਚੜਵਾ ਕੇ ਦਿਖਾਓ ਤੇ ਮੈਂ ਸਾਰੀ ਜਾਇਦਾਦ ਤੁਹਾਡੇ ਨਾਲ ਲਗਾ ਦਿੰਨੀ ਆ। ਪੈਸੇ ਦਾ ਹੀ ਮਤਲਬ ਆ ਜੇ, ਤਾਂ ਫਿਰ ਇਦਾਂ ਕਰਕੇ ਦਿਖਾ ਦਿਓ।
ਬਿਲਕੁਲ,
ਹਫਤਾ ਜੇਲ੍ਹ ਨਹੀਂ ਕੱਟੀ ਜਾਂਦੀ ਕਿਸੇ ਤੋਂ।
ਮੈਂ ਉਹੀ ਗੱਲ ਕੀਤੀ ਨਾ, ਅਠਾਈ ਸਾਲ ਤੇ ਅਠਾਈ ਮਿੰਟ ਨਹੀਂ ਕੋਈ ਕੱਟ ਸਕਦਾ ਉਸ ਕਾਲ ਕੋਠੜੀ ਦੇ ਵਿੱਚ ਜਿਹੜੀ ਚ ਉਹਨਾਂ ਨੇ ਅਠਾਈ ਸਾਲ ਆਪਣਾ ਜੀਵਨ ਬਤੀਤ ਕਰਤਾ, ਤੇ ਅਠਾਈ ਮਿੰਟ ਕੱਟਣੇ ਔਖੇ ਹੋ ਜਾਂਦੇ। ਇਹ ਤਾਂ ਅਸੀਂ ਬਾਹਰ ਬੈਠੇ ਗੱਲਾਂ ਕਰ ਸਕਦੇ ਹਾਂ, ਪਰ ਅੰਦਰ ਬੈਠ ਕੇ ਜੋ ਹਾਲਾਤ ਨੇ, ਅੰਦਰ ਦੇ ਹਾਲਾਤ ਨੇ, ਉਹਨਾਂ ਤੋਂ ਵੱਧ ਕੋਈ ਨਹੀਂ ਜਾਣ ਸਕਦਾ। ਜੇ ਹਜੇ ਕਿਸੇ ਨੂੰ ਵਹਿਮ ਬੂਮ ਹੈਗਾ, ਮੈਨੂੰ ਲੱਗਦਾ ਸ਼ਾਇਦ ਬੀਬੀ ਜੀ ਨੂੰ ਇਹ ਚੀਜ਼ ਹੋਵੇ ਵੀ ਉਹਨਾਂ ਨੇ ਤਾਂ ਅਠਾਈ ਸਾਲ ਜੇਲ੍ਹ ਦੇ ਵਿੱਚ ਵਧੀਆ ਬਤੀਤ ਕੀਤੇ ਆ, ਉਹਨਾਂ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂਦੇ ਹੋਣਗੇ ਹਨਾ। ਮੈਨੂੰ ਲੱਗਦਾ ਵਹਿਮ ਹੋਣਾ ਬੀਬੀ ਜੀ ਨੂੰ
ਕੁਛ। ਪੁੱਛਿਆ ਨਾ ਰਾਜਦੀਪ, ਮੈਂ ਖੁਦ ਪਰਸਨਲੀ ਬੜਾ ਮੈਂ ਸੈਡ ਆ, ਮੈਨੂੰ ਨਹੀਂ ਉਮੀਦ ਸੀ ਵੀ ਬੀਬੀ ਕਿਰਨਜੋਤ ਕੌਰ ਇਸ ਤਰੀਕੇ ਦੀ ਪੋਸਟ ਪਾ ਸਕਦੇ ਨੇ।
ਮੈਨੂੰ ਲੱਗਦਾ ਨਾ ਅੱਜ ਮਾਸਟਰ ਤਾਰਾ ਸਿੰਘ ਜੀ ਵੀ ਉਹ ਵੀ ਇਸ ਗੱਲ ਨੂੰ ਸੋਚ ਕੇ ਨਾ ਹੈਰਾਨ ਹੁੰਦੇ ਹੋਣਗੇ ਜਾਂ ਅਰਦਾਸ ਹੋਣਗੇ ਕਿ ਮੇਰੀ ਦੋਹਤਰੀ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਹੈ ਜਿਨ੍ਹਾਂ ਨੂੰ ਐਡਾ ਸਤਿਕਾਰ ਮਿਲਿਆ ਸੀਗਾ ਪੰਜਾਬ ਦੇ ਲੋਕਾਂ ਨੇ ਦਿੱਤਾ।
ਨਹੀਂ ਦੇਖੋ ਤੁਸੀਂ ਕੌਣ ਹੁੰਨੇ ਹੋ, ਗੱਲ ਇਹ ਹੈ ਕਿ ਪੈਸਾ ਤਾਂ ਸੰਗਤ ਦੇ ਚੜਾਇਆ ਹੋਇਆ ਜਿੰਨਾ ਸ਼੍ਰੋਮਣੀ ਕਮੇਟੀ ਕੋਲ ਆ, ਤੁਸੀਂ ਚਾਹੇ ਬਤੌਰ ਮੈਂਬਰ ਵੀ ਹੋ, ਜੇ ਉੱਥੇ ਲੱਖਾਂ ਰੁਪਏ ਲੱਗ ਵੀ ਗਏ ਤਾਂ ਸੰਗਤ ਕਹਿ ਰਹੀ ਹੈ ਕਿ ਸਾਡੇ ਲੱਗੇ ਨੇ। ਤੁਸੀਂ ਸੰਗਤ ਦੇ ਕਮੈਂਟ ਪੜੋ, ਕਹਿ ਰਹੀ ਹੈ ਕਿ ਸਾਡੇ ਲੱਗੇ ਨੇ ਜੀ, ਤੁਹਾਡੇ ਥੋੜੀ ਜੇਬ ਚੋਂ ਲੱਗੇ ਨੇ, ਤੁਹਾਨੂੰ ਕੀ ਦਰਦ ਹੁੰਦਾ?
ਜੀ ਬਿਲਕੁਲ। ਹੂੰ
ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਉਹ ਅਹਿਸਾਨ ਜਤਾ ਰਹੇ ਨੇ ਵੀ ਜੇ ਐਸੇ ਤਰੀਕੇ ਨਾਲ, ਮੈਂ ਤਾਂ ਐਸਜੀਪੀਸੀ ਨੂੰ ਵੀ ਕਹਿ ਦਿੰਦਾ ਕਿ ਧਾਮੀ ਸਾਹਿਬ, ਜੇ ਅਹਿਸਾਨ ਤੁਹਾਡੀ ਸੰਸਥਾ ਨੇ ਜਾਂ ਸਾਡੀ ਸੰਸਥਾ ਹੈ, ਉਹ ਤਾਂ ਤੁਹਾਡੀ ਤਾਂ ਕਾਹਦੀ ਹੈ, ਸਾਰੇ ਸਾਡੀ ਕੌਮ ਦੀ ਹੈ।
ਹੂੰ ਸਾਡੀ ਸੰਸਥਾ। ਹੂੰ
ਜੇ ਅਹਿਸਾਨ ਜਤਾਉਣਾ ਕੁਛ ਕਰਕੇ, ਉਹ ਵੀ ਬਲਵੰਤ ਸਿੰਘ ਰਾਜੋਆਣਾ ਦੇ ਲਈ, ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੁਛ ਕਰਨਾ ਚਾਹੀਦਾ। ਤੁਸੀਂ ਆਪਣਾ ਹੱਥ ਜੋੜ ਕੇ ਬਹਿ ਜਾਓ ਤੇ ਕਿਰਪਾ ਇਹ ਕਰੋ ਕਿ ਤੁਸੀਂ ਭਾਈ ਰਾਜੋਆਣਾ ਦੀ ਗੱਲ ਮੰਨ ਲਓ, ਪਟੀਸ਼ਨ ਜਿਹੜੀ ਪਾਈ ਸੀ ਵਾਪਸ ਲੈ ਲਓ। ਤੁਹਾਡਾ ਕੀ ਲੱਗਣਾ ਹੁਣ, ਵਾਪਸ ਹੀ ਲੈਣੀ ਆ, ਤੁਸੀਂ ਵਾਪਸ ਲੈ ਲਓ ਤੇ ਇੱਕ ਪਾਸੇ ਹੋ ਕੇ ਬਹਿ ਜਾਓ, ਜੋ ਹੋਊਗਾ ਦੇਖੀ ਜਾਊਗੀ।
ਹੂੰ ਹੂੰ
ਘੱਟੋ ਘੱਟ ਆਹ ਚੀਜ਼ਾਂ ਤਾਂ ਨਹੀਂ ਨਾ ਸਹਿਣੀਆਂ ਪੈਣਗੀਆਂ। ਤੇ ਬਹੁਤ ਵੱਡੀ ਮਾਨਸਿਕ ਮਾਨਸਿਕ ਚੋਟ ਰਾਜਦੀਪ ਲੱਗਦੀ ਹੈ, ਠੀਕ ਹੈ।
ਬਿਲਕੁਲ। ਹੂੰ
ਇੱਕ ਐਸੀ ਸਿਚੁਏਸ਼ਨ ਦੇ ਵਿੱਚ ਇੱਕ ਪਰਿਵਾਰਕ ਮੈਂਬਰ, ਇੱਕ ਭੈਣ ਦਾ ਭਰਾ ਫਸਿਆ ਹੋਵੇ ਤੇ ਉਸੇ ਭਰਾ ਦੇ ਉਸੇ ਕੌਮ ਦੀ ਸੰਸਥਾ ਦਾ ਇੱਕ ਜਿਹੜਾ ਮੈਂਬਰ ਆ, ਇਸ ਤਰੀਕੇ ਨਾਲ ਉਹ ਤੀਰ ਮਾਰੇ ਕਿ ਕੌਣ ਸਲਾਹ ਦਿੰਦਾ ਹੈ, ਕਿਹੜੇ ਤੁਹਾਡੇ ਸਲਾਹਕਾਰ ਨੇ, ਅਸੀਂ ਤਾਂ ਲੱਖਾਂ ਰੁਪਏ ਖਰਚ ਕਰ ਦਿੱਤੇ ਨੇ।
ਬਿਲਕੁਲ।
ਹੋਰ ਜਿਹੜੀਆਂ ਗੱਲਾਂ ਕਹੀਆਂ ਗਈਆਂ ਨੇ ਉਹ ਨਹੀਂ ਕਹਿਣੀਆਂ ਚਾਹੀਦੀਆਂ ਸੀ। ਮੈਨੂੰ ਲੱਗਦਾ ਕਿ ਬੀਬੀ ਕਿਰਨਜੋਤ ਕੌਰ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਫੋਨ ਤਾਂ ਉਹ ਚੱਕਦੇ ਨਹੀਂ।
ਹੂੰ
ਮੈਂ ਪਰਸਨਲੀ ਵੀ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਸੀ, ਫੋਨ ਨਹੀਂ ਉਹ ਚੱਕਦੇ।
ਜਥੇਦਾਰ ਸਾਹਿਬ ਨੂੰ ਵੀ ਚਾਹੀਦਾ ਐਕਸ਼ਨ ਲੈਣ ਉਹ।
ਜਥੇਦਾਰ ਸਾਹਿਬ, ਅਕਾਲ ਤਖਤ ਸਾਹਿਬ ਨੂੰ ਵੀ ਇਹ 'ਚ ਕੁਛ ਨਾ ਕੁਛ ਦਖਲ ਦੇਣਾ ਚਾਹੀਦਾ, ਪਰ ਸਭ ਤੋਂ ਪਹਿਲਾਂ ਰਾਜਦੀਪ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਇਹ 'ਤੇ ਨੋਟਿਸ ਲੈਣਾ ਚਾਹੀਦਾ ਤੇ ਕੋਈ ਨਾ ਕੋਈ ਕਾਰਵਾਈ ਕਰਕੇ ਪੁੱਛਣਾ ਚਾਹੀਦਾ ਤੇ ਧਾਮੀ ਸਾਹਿਬ ਇਹ ਕਲੀਅਰ ਕਰ ਦੇਣ ਬਸ, ਹੋਰ ਕੁਛ ਨਾ ਕਰਨ ਕਿ ਇਹ ਬੀਬੀ ਕਿਰਨਜੋਤ ਕੌਰ ਦਾ ਪਰਸਨਲ ਬਿਆਨ ਸੀ, ਇਹਦੇ ਨਾਲ ਐਸਜੀਪੀਸੀ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ, ਲਾਗਾ ਤਾਗਾ ਨਹੀਂ ਹੈ।
ਹੂੰ ਬਿਲਕੁਲ।
ਐਸਜੀਪੀਸੀ ਇਸ ਬਿਆਨ ਦੇ ਨਾਲ ਸਹਿਮਤ ਨਹੀਂ ਹੈ। ਇਹ ਧਾਮੀ ਸਾਹਿਬ ਨੂੰ ਇਹ ਜਲਦੀ ਸਪਸ਼ਟੀਕਰਨ ਦੇਣਾ ਚਾਹੀਦਾ ਤੇ ਅੱਗੇ ਬੀਬੀ ਜੀ ਦੀ ਮਰਜ਼ੀ ਹੈ, ਮਾਫੀ ਮੰਗਣੀ ਆ ਮਾਫੀ ਮੰਗ ਲਓ, ਨਹੀਂ ਮੰਗਣੀ ਆ ਨਹੀਂ ਵੀ ਮੰਗ ਸਕਦੇ, ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ। ਅਸੀਂ ਤਾਂ ਤੁਹਾਨੂੰ ਇਸੇ ਤਰੀਕੇ ਦੇ ਨਾਲ ਤਾਨੇ ਮਿਹਣੇ ਹੀ ਮਾਰ ਸਕਦੇ ਹਾਂ ਜਿੰਨੇ ਕੁ ਅਸੀਂ ਮਾਰ ਸਕਦੇ ਸੀ।
ਹੂੰ
ਬਾਕੀ ਇਹ ਤੁਹਾਡੀ ਕਪੈਸਿਟੀ ਹੈ, ਤੁਸੀਂ ਕਿੰਨੇ ਕੁ ਸੁਣ ਸਕਦੇ ਹੋ ਤੇ ਤੁਸੀਂ ਸੁਣੀ ਜਾਇਓ, ਪਰ ਇਹ ਨਿਹਾਇਤੀ ਤੁਹਾਡਾ ਇਹ ਘਟੀਆ ਬਿਆਨ ਜਿਹੜਾ ਅੱਜ ਆਇਆ, ਇਹ ਨਹੀਂ ਆਉਣਾ ਚਾਹੀਦਾ ਸੀ।
ਹੂੰ।